ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਤੁਹਾਨੂੰ ਅੱਜ ਉਸ ਪਾਤਰ ਨੂੰ ਮਿਲਾਉਣ ਜਾ ਰਿਹਾ ਜਿਹੜਾ ਆਜ਼ਾਦ ਕਲਚਰ ਰਾਮਲੀਲਾ ਦੁਸਹਿਰਾ ਕਮੇਟੀ ਦੇ ਸਭ ਤੋਂ ਪੁਰਾਣੇ ਅਤੇ ਸੀਨੀਅਰ ਕਲਾਕਾਰ ਨੇ। ਉਹ ਨੇ ਚੁੰਨੀ ਲਾਲ ਜੀ ਢੀਂਗਰਾ। ਆਪਣੀ ਜ਼ਬਾਨੀ ਦੱਸਣਗੇ ਵੀ ਰਾਮਲੀਲਾ ਦੇ ਵਿੱਚ ਉਹਨਾਂ ਨੂੰ ਕਿੰਨੀ ਦੇਰ ਹੋ ਗਈ ਰੋਲ ਕਰਦਿਆਂ ਨੂੰ, ਤੇ ਤੁਹਾਡੀ ਗੱਲ ਅਸੀਂ ਚੁੰਨੀ ਲਾਲ ਢੀਂਗਰਾ ਜੀ ਨਾਲ ਕਰਵਾਉਂਦੇ ਹਾਂ। ਹਾਂਜੀ ਚੁੰਨੀ ਲਾਲ ਜੀ, ਤੁਹਾਨੂੰ ਰਾਮਲੀਲਾ ਦੇ ਵਿੱਚ ਕਿੰਨੀ ਦੇਰ ਹੋ ਗਈ ਰੋਲ ਕਰਦੇ ਨੂੰ ਤੇ ਕਿਹੜਾ ਕਿਹੜਾ ਰਾਮਲੀਲਾ ਦੇ ਵਿੱਚ ਤੁਸੀਂ ਹੁਣ ਤੱਕ ਰੋਲ ਕੀਤਾ ਹੈ?
ਮੈਂ ਚੁੰਨੀ ਲਾਲ ਢੀਂਗਰਾ ਰਾਮਲੀਲਾ ਦੇ ਵਿੱਚ 1973 'ਚ ਆਇਆ ਸੀਗਾ, ਪੈਰ ਰੱਖਿਆ ਸੀਗਾ ਅਤੇ ਜਦੋਂ ਕਿ ਮੈਨੂੰ ਪਹਿਲਾ ਰੋਲ ਮੰਤਰੀ ਦਾ ਮਿਲਿਆ ਅਤੇ ਦੂਜੇ ਸਾਲ ਮੈਨੂੰ ਆਪਣਾ ਏਲਚੀ ਦਾ ਰੋਲ ਮਿਲਿਆ। ਤੀਜੇ ਸਾਲ ਮੈਨੂੰ ਦਸ਼ਰਥ ਦਾ, ਸੁਗਰੀਵ ਦਾ, ਰਾਜਾ ਗੋਹ ਦਾ, ਦੇਵਤਿਆਂ ਦਾ, ਮਾਰੀਚ ਦਾ ਵੀ ਕਰਿਆ, ਇੱਕ ਸਾਲ ਤਾੜਕਾ ਦਾ ਵੀ ਕਰਿਆ। ਹੋਰ ਅਨੇਕਾਂ ਕਈ ਰੋਲ ਮੈਂ ਕੀਤੇ।
ਅੱਜ ਕਾਹਦਾ ਰੋਲ ਕਰ ਰਹੇ ਹੋ?
ਅੱਜ ਮੈਂ ਏਲਚੀ ਦਾ ਰੋਲ ਕਰ ਰਿਹਾ ਹਾਂ। ਇਸ ਤੋਂ ਪਹਿਲਾਂ ਭਾਟ ਦਾ ਰੋਲ ਵੀ ਕੀਤਾ ਹੈ।
ਤੁਹਾਡੇ ਪਰਿਵਾਰ ਦੇ ਵਿੱਚੋਂ ਹੋਰ ਵੀ ਕੋਈ ਰੋਲ ਕਰਦਾ ਰਾਮਲੀਲਾ 'ਚ?
ਸਾਡੇ ਪਹਿਲਾਂ ਕਰ ਗਏ ਜੀ ਤਾਏ ਦੇ ਮੁੰਡੇ।
ਕਾਹਦਾ ਕਾਹਦਾ ਰੋਲ ਕਰਕੇ ਗਏ ਹੋ?
ਉਹ ਬਾਲੀ ਦਾ ਕਰ ਗਿਆ ਜੀ, ਸ਼ੱਲਿਆ ਦਾ ਕਰ ਗਿਆ। ਇੱਕ ਸਾਡੇ ਚਾਚੇ ਦਾ ਮੁੰਡਾ ਸੀ, ਉਹ ਰਾਵਣ ਦਾ ਰੋਲ ਕਰ ਗਿਆ, ਸੀਤਾ ਦਾ ਕਰ ਗਿਆ।
ਹੁਣ ਤੁਹਾਡੀ ਉਮਰ ਕਿੰਨੀ ਹੈਗੀ?
ਮੇਰੀ ਉਮਰ ਇਸ ਵੇਲੇ 73 ਸਾਲ ਦੀ ਹੈ ਜੀ।
ਤੇ ਸਾਡੇ ਦਰਸ਼ਕਾਂ ਦੀ ਜਾਣਕਾਰੀ ਮੁਤਾਬਕ ਤਪੇ ਦੇ ਵਿੱਚ ਕਿੰਨੀ ਦੇਰ ਹੋ ਗਈ ਰਾਮਲੀਲਾ ਚੱਲਦੀ ਨੂੰ?
ਤਪੇ ਦੇ ਵਿੱਚ ਤਾਂ ਰਾਮਲੀਲਾ ਜਦੋਂ ਮੈਂ ਆਇਆ ਸੀ ਚੱਲਦੀ ਸੀਗੀ, ਵਿਚਾਰ ਦੀ 6 ਸਾਲ ਬੰਦ ਰਹੀ ਹੈ। ਉਸ ਤੋਂ ਬਾਅਦ ਅਸੀਂ 91 ਦੇ ਵਿੱਚ ਖੜ੍ਹੀ ਕੀਤੀ ਹੈ। ਇਹ ਰਾਮਲੀਲਾ ਦਾ ਝੰਡਾ ਮੇਰੇ ਹੱਥ ਹੀ ਲੱਗਿਆ ਹੋਇਆ ਹੈ।
ਠੀਕ ਹੈ। ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨਵੇਂ ਕਲਾਕਾਰ ਨੇ?
ਅਸੀਂ ਨਵੇਂ ਕਈ ਕਲਾਕਾਰ ਸਿਖਾਏ ਹੈ, ਜਿਵੇਂ ਕਿ ਪਹਿਲਾਂ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਰੋਲ ਸਿਖਾਇਆ ਪਵਨ ਕੁਮਾਰ ਬਿਆਸ, ਪਰਸਰਾਮ ਦਾ ਸਿਖਾਇਆ ਉਗਰਸੈਨ ਮੌੜ, ਅਤੇ ਵਿਸ਼ਨੂੰ ਦਾ ਰੋਲ ਸਿਖਾਇਆ ਰਮੇਸ਼ ਕੁਮਾਰ ਭੋਪਾ। ਹੋਰ ਮੈਂ ਇਹੋ ਜਿਹੇ ਅਨੇਕਾਂ ਕਈ ਕਲਾਕਾਰ, ਸੁਰੇਸ਼ ਕੁਮਾਰ ਚੰਦੇਲ ਨੂੰ ਸਿਖਾਇਆ ਅਤੇ ਹੋਰ ਵੀ ਕਈ ਕਲਾਕਾਰ ਐਸੇ ਹੈ ਜਿਨ੍ਹਾਂ ਨੂੰ ਮੈਂ ਇਹ ਰੋਲ ਸਿਖਾਏ ਹੈ।
ਹਾਂ, ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਨਾਲ ਰਾਮਲੀਲਾ ਵੀ ਕਲੱਬ 'ਚ ਜੁੜਨ ਅਤੇ ਆਪਣਾ ਧਰਮ ਹੈ, ਇਹਨਾਂ ਨੂੰ ਸਿਖਾਉਣ ਵਾਸਤੇ ਮੈਂ ਹਰ ਵੇਲੇ ਹਾਜ਼ਰ ਹੀ ਰਹਿਣਾ ਹੈਗਾ। ਜਿਹੜਾ ਮਰਜ਼ੀ ਮੈਥੋਂ ਰੋਲ ਸਿੱਖ ਲੈਣ, ਐਸੀ ਕੋਈ ਗੱਲ ਨਹੀਂ ਹੈ। ਔਰ ਆ ਵੀ ਰਹੇ ਹੈ, ਸਿੱਖ ਵੀ ਰਹੇ ਹੈ, ਸਿਖਾਏ ਵੀ ਹੈ।
ਠੀਕ ਹੈ।
ਅਤੇ ਆਪਣੇ ਜੀ ਰਮੇਸ਼ ਕੁਮਾਰ ਧੌਲਾ, ਉਹਨੂੰ ਮੈਂ ਸੁਗਰੀਵ ਦਾ ਰੋਲ ਸਿਖਾਇਆ ਸੀਗਾ, ਹਨੂੰਮਾਨ ਦਾ ਵੀ ਸਿਖਾਇਆ ਸੀਗਾ।
ਠੀਕ।
ਹੁਣ ਤੁਹਾਡੀ ਅਸੀਂ ਆਜ਼ਾਦ ਕਲਚਰ ਰਾਮਲੀਲਾ ਦੁਸਹਿਰਾ ਕਮੇਟੀ ਦੇ ਕਰਤਾ ਧਰਤਾ ਸ਼੍ਰੇਸ਼ ਚੰਦੇਲ ਜੀ ਨਾਲ ਗੱਲ ਕਰਵਾਉਂਦੇ ਹਾਂ, ਉਹਨਾਂ ਤੋਂ ਪੁੱਛਦੇ ਆ। ਸ਼੍ਰੇਸ਼ ਜੀ, ਤੁਹਾਡੀ ਰਾਮਲੀਲਾ ਦੇ ਵਿੱਚ ਸਭ ਤੋਂ ਪੁਰਾਣਾ ਕਲਾਕਾਰ ਕੌਣ ਹੈ?
ਜੈ ਸ਼੍ਰੀ ਰਾਮ ਜੀ। ਸਾਡਾ ਜੀ ਸਭ ਤੋਂ ਪੁਰਾਣਾ ਕਲਾਕਾਰ ਚੂਨਾ ਲਾਲ ਜੀ ਹੈ, ਜਿਨ੍ਹਾਂ ਦੀ ਕਲੱਬ ਨੂੰ ਬਹੁਤ ਵੱਡੀ ਦੇਣ ਹੈ, ਜਿਹੜੇ ਆਪ ਵੀ ਬਹੁਤ ਰੋਲ ਕਰਦੇ ਹੈ ਤੇ ਉਹਨਾਂ ਨੇ ਬਹੁਤ ਬੱਚਿਆਂ ਨੂੰ ਸਿਖਾਇਆ ਵੀ ਹੈ ਤੇ ਹਮੇਸ਼ਾ ਹੀ ਕਲੱਬ ਲਈ ਹਰ ਇੱਕ ਰੋਲ ਕਰਨ ਲਈ ਉਹ ਤਿਆਰ ਰਹਿੰਦੇ ਹੈ ਤੇ ਨਵੇਂ ਤੋਂ ਨਵੇਂ ਬੱਚਿਆਂ ਨੂੰ ਤਿਆਰ ਕਰਦੇ ਹੈ।
ਠੀਕ ਹੈ।
ਉਹਨਾਂ ਦੀ ਕਲੱਬ ਨੂੰ ਸਭ ਤੋਂ ਵੱਡੀ ਦੇਣ ਹੈ।
ਇਹ ਰਾਮਲੀਲਾ ਤਪਾ ਦੇ ਵਿੱਚ ਕਿੰਨਾ ਕਿੰਨਾ ਚਿਰ ਹੋ ਗਿਆ ਚੱਲਦੀ ਨੂੰ?
ਇਹ ਜੀ ਜਿਹੜੀ ਰਾਮਲੀਲਾ ਚੱਲ ਰਹੀ ਹੈ, ਸੁਣਨ ਚ ਆਇਆ ਵੀ ਇਹ ਕੋਈ 50 52 ਦੀ ਚੱਲ ਰਹੀ ਹੈ ਜੀ, ਕਲੀਅਰ ਨਹੀਂ ਹੈ।
ਠੀਕ ਹੈ।
50 52 ਦੇ ਵਿੱਚ ਰਾਮਲੀਲਾ ਤਪੇ ਹੋਣ ਲੱਗ ਗਈ ਸੀ।
ਠੀਕ ਹੈ। ਤੁਸੀਂ ਵੀ ਰੋਲ ਕਰ ਰਹੇ ਹੋ ਰਾਮਲੀਲਾ ਦੇ ਵਿੱਚ?
ਹਾਂਜੀ, ਮੈਂ ਵੀ ਰੋਲ ਕਰਦਾ ਜੀ।
ਕਿਹੜੇ ਪਾਤਰ ਦਾ ਰੋਲ ਕਰ ਰਹੇ ਹੋ ਤੁਸੀਂ?
ਮੈਂ ਰਾਵਣ ਦਾ ਰੋਲ ਕਰਦਾ।
ਠੀਕ ਹੈ। ਹੋਰ ਕੀ ਨਵੇਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਵੇਂ ਬੱਚਿਆਂ ਨੂੰ ਇਹੀ ਕਹਿੰਦੇ ਵੀ ਆਪਣੇ ਧਰਮ ਨਾਲ ਜੁੜੋ, ਧਰਮ ਦੀ ਸਿੱਖਿਆ ਲਓ, ਪ੍ਰਭੂ ਸ਼੍ਰੀ ਰਾਮ ਜੀ ਦੇ ਦੱਸੇ ਹੋਏ ਮਾਰਗ ਤੇ ਚੱਲੋ ਤੇ ਸਾਡੇ ਕਲੱਬ ਨਾਲ ਜੁੜੋ, ਆਓ ਕਲੱਬ ਦੀਆਂ ਰੌਣਕਾਂ ਵਧਾਓ ਤੇ ਰੋਲ ਕਰੋ, ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਲਓ।
ਹੁਣ ਤੁਹਾਡੀ ਅਸੀਂ ਆਜ਼ਾਦ ਕਲਚਰ ਰਾਮਲੀਲਾ ਦੁਸਹਿਰਾ ਕਮੇਟੀ ਦੇ ਪ੍ਰਧਾਨ ਨਾਥ ਸਿੰਘ ਵਾਲਾ ਬਿੱਟੂ ਜੀ ਨਾਲ ਗੱਲ ਕਰਵਾਉਣੇ ਆ, ਉਹਨਾਂ ਤੋਂ ਪੁੱਛਦੇ ਆ ਵੀ ਰਾਮਲੀਲਾ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਪ੍ਰਧਾਨ ਜੀ।
ਜੈ ਸ਼੍ਰੀ ਰਾਮ। ਪਹਿਲਾਂ ਸਾਰਿਆਂ ਨੂੰ, ਸਾਰੀ ਸੰਗਤ ਨੂੰ ਜੋ ਮੇਰੀ ਆਵਾਜ਼ ਸੁਣ ਰਹੀ ਹੈ, ਜੋ ਸਾਡੇ ਵਿਜੇ ਜੀ ਇਹ ਆਵਾਜ਼ ਪਹੁੰਚਾ ਰਹੇ ਨੇ, ਅਸੀਂ ਇਹਨਾਂ ਦੀ ਬਹੁਤ ਧੰਨਵਾਦੀ ਹਾਂ, ਜਿਹੜੇ ਸਮੇਂ-ਸਮੇਂ ਤੇ ਸਾਡੀਆਂ ਇਹ ਲਾਈਵ ਵੀਡੀਓ ਪਾਉਂਦੇ ਨੇ, ਲਾਈਵ ਤਸਵੀਰਾਂ ਖਿੱਚ ਕੇ ਸਾਡੇ ਦਰਸ਼ਕਾਂ, ਸਾਡੇ ਪਾਤਰਾਂ ਦਾ ਹੌਸਲਾ ਵਧਾਈ ਕਰਦੇ ਨੇ। ਸਾਡੇ ਕਲੱਬ ਦੇ ਬਹੁਤ ਵੱਡੇ ਸਰਗਰਮ ਮੈਂਬਰ ਨੇ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹ ਸਾਨੂੰ ਇਸ ਚੈਨਲ ਰਾਹੀਂ, ਆਪਦੇ ਚੈਨਲ ਰਾਹੀਂ ਸਾਨੂੰ ਇਹ ਦਾ ਪਬਲਿਕ ਦੇ ਨਾਲ ਰੂਬਰੂ ਕਰਾਉਂਦੇ ਨੇ।
ਤੇ ਨਵੇਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਵੇਂ ਨੌਜਵਾਨਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਆਓ ਪ੍ਰਭੂ ਰਾਮ ਦੇ ਚਰਨਾਂ 'ਚ ਸਿੱਖੋ ਕੁਛ, ਸਿੱਖ ਕੇ ਆਪਦਾ ਉਹੋ ਜਿਹਾ ਜੀਵਨ ਬਤੀਤ ਕਰੋ, ਨਸ਼ਿਆਂ ਕਨੀ ਧਿਆਨ ਨਾ ਦਿਓ, ਮੋਬਾਈਲਾਂ ਦਾ ਖਹਿੜਾ ਛੱਡੋ, ਇਹੋ ਜਿਹੇ ਧਾਰਮਿਕ ਖਿਆਲਾਂ ਦੇ ਵਿੱਚ ਲੱਗੋ ਤਾਂ ਜੋ ਤੁਸੀਂ ਆਉਣ ਵਾਲੀ ਨਵੀਂ ਪੀੜ੍ਹੀ ਇਹ ਸਾਰਾ ਕੁਝ ਸਿੱਖੇ। ਮਾਂ-ਬਾਪ ਨੂੰ ਵੀ ਇਹੀ ਕਹਿੰਦੇ ਆ, ਉਹਨਾਂ ਦੇ ਬੱਚਿਆਂ ਦੇ ਨੂੰ ਵੀ ਉਹਨਾਂ ਨੂੰ ਲੈ ਕੇ ਆਓ, ਸਿਖਾਓ ਵੀ ਕਿਵੇਂ ਪ੍ਰਭੂ ਰਾਮ ਨੇ ਭਾਈ ਦੇ ਨਾਲ ਆਪਣੇ ਮਾਪਿਆਂ ਦਾ ਕਹਿਣਾ ਮੰਨ ਕੇ ਕਿਵੇਂ ਉਹਨਾਂ ਦੀ ਗੱਲਬਾਤ, ਭਾਈ ਨਾਲ ਕਿੰਨਾ ਪਿਆਰ ਸੀ, ਕੀ ਗੱਲ, ਸਾਰਾ ਕੁਝ ਬੱਚਿਆਂ ਨੂੰ ਸਿਖਾਉਣਾ, ਇਹ ਸਾਰਾ ਕੁਝ ਇੱਥੋਂ ਸਿੱਖਣ ਨੂੰ ਮਿਲਦਾ ਹੈ।
ਤੇ ਇਹ ਰਾਮਲੀਲਾ ਤੁਸੀਂ ਵੀ ਰੋਲ ਕਰ ਰਹੇ ਹੋ ਉਹਦਾ ਕੋਈ?
ਹਾਂਜੀ, ਮੈਂ ਵੀ ਬਹੁਤ ਰੋਲ ਕੀਤੇ ਨੇ।
ਕਾਹਦੇ ਕਾਹਦੇ ਰੋਲ ਕੀਤੇ?
ਮੈਂ ਛੋਟੇ ਛੋਟੇ ਰੋਲ ਕੀਤੇ ਰਹੇ, ਪਹਿਲਾਂ ਬਹੁਤ ਲੇਡੀਜ਼ ਰੋਲ ਕਰਦਾ ਰਿਹਾ ਜੀ, ਤੇ ਸਭ ਤੋਂ ਮੇਰਾ ਸਰੂਪਨਖਾ ਦਾ ਰੋਲ ਬਹੁਤ ਹਿੱਟ ਹੋਇਆ ਸੀ ਜੀ ਉਸ ਵੇਲੇ। ਮੈਂ ਹੁਣ ਤਾਂ 7-8 ਸਾਲ ਹੋ ਗਏ ਕੀਤਾ ਨਹੀਂ।
ਠੀਕ ਹੈ।
ਇਸ ਵਾਰੀ ਵੀ ਸਾਡੇ ਕੋਲ ਪਾਤਰਾਂ ਦੀ ਘਾਟ ਹੋਣ ਕਰਕੇ ਇੱਕ ਦੋ ਰੋਲ ਮੈਨੂੰ ਮਿਲੇ ਨੇ, ਜਿਵੇਂ ਕਿ ਕੁੰਭਕਰਨ ਦਾ ਰੋਲ ਸ਼ਾਇਦ ਮੈਂ ਕਰੂੰਗਾ, ਬਾਕੀ ਤਾਂ ਪਰਮਾਤਮਾ ਦੀ ਭਰ ਮਰਜ਼ੀ ਹੈ ਜੀ। ਜੈ ਸ਼੍ਰੀ ਰਾਮ।
ਹੁਣ ਤੁਹਾਡੀ ਅਸੀਂ ਆਜ਼ਾਦ ਕਲਚਰ ਰਾਮਲੀਲਾ ਦੁਸਹਿਰਾ ਕਮੇਟੀ ਦੇ ਮੀਤ ਪ੍ਰਧਾਨ ਰਜੀਵ ਗੋਲਾ ਜੀ ਨਾਲ ਗੱਲ ਕਰਵਾਉਂਦੇ ਆ। ਉਹਨਾਂ ਤੋਂ ਪੁੱਛਦੇ ਆ ਵੀ ਉਹ ਰਾਮਲੀਲਾ ਦੇ ਵਿੱਚ ਕਿਸ ਪਾਤਰ ਦਾ ਰੋਲ ਅਦਾ ਕਰ ਰਹੇ ਆ। ਹਾਂਜੀ ਰਜੀਵ ਜੀ।
ਜੈ ਸ਼੍ਰੀ ਰਾਮ ਜੀ। ਮੈਂ ਰਾਮਲੀਲਾ ਦੇ ਮੰਚ ਤੇ ਰਾਮ ਜੀ ਦੇ ਛੋਟੇ ਭਾਈ ਲਕਸ਼ਮਣ ਜੀ ਦਾ ਰੋਲ ਅਦਾ ਕਰ ਰਿਹਾ। ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਪ੍ਰਮਾਤਮਾ ਜੀ ਨੇ ਜੋ ਮੈਨੂੰ ਸੇਵਾ ਦਿੱਤੀ ਹੈ, ਮੈਂ ਪ੍ਰਭੂ ਰਾਮ ਜੀ ਦੀ ਬੱਚੇ ਸੱਚੇ ਮਨੋਂ ਨਾਲ, ਸ਼ਰਧਾ ਦੇ ਨਾਲ ਉਹਨਾਂ ਦੀ ਸੇਵਾ ਕਰ ਰਿਹਾ। ਪ੍ਰਭੂ ਨੂੰ ਕਹਿਣਾ ਵੀ ਮੈਨੂੰ ਇਹ ਸੇਵਾ ਨਿਭਾਉਣ ਦਾ ਮੌਕਾ ਦੇਈ ਰੱਖੀ। ਜੈ ਸ਼੍ਰੀ ਰਾਮ।
ਇੱਕ ਤੁਸੀਂ ਮੈਨੂੰ ਇਹ ਵੀ ਪਤਾ ਲੱਗਿਆ ਵੀ ਤੁਹਾਡੇ ਪਰਿਵਾਰ ਦੇ ਵਿੱਚ ਵੀ ਇਹ ਕਾਫੀ ਰੋਲ ਕਰ ਰਹੇ ਸੀ।
ਬੜੀ ਪਰਮਾਤਮਾ ਦੀ ਸਾਡੇ ਪਰਿਵਾਰ ਤੇ ਕਿਰਪਾ ਰਹੀ ਹੈ। ਮੇਰੇ ਦਾਦਾ ਜੀ, ਮੇਰੇ ਪਾਪਾ ਜੀ, ਮੇਰੇ ਚਾਚਾ ਜੀ ਰੋਲ ਕਰਦੇ ਰਹੇ ਨੇ। ਉਹਨਾਂ ਨੂੰ ਦੇਖਦੇ ਦੇਖਦੇ ਅਸੀਂ ਸਿੱਖ ਗਏ। ਅਸੀਂ ਬੜੀ ਪਰਮਾਤਮਾ ਦੇ ਆਭਾਰੀ ਹਾਂ ਵੀ ਉਹਨਾਂ ਨੇ ਸਾਡੇ ਪਰਿਵਾਰ ਤੇ ਹਮੇਸ਼ਾ ਕਿਰਪਾ ਬਣਾਈ ਰੱਖੀ।